ਹੈਲੋ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਦੋਸਤ ਸਾਡੇ ਚੈਨਲ 'ਤੇ ਅੱਜ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀ ਜਿਹੜੀ ਅਗਲੀ ਕਹਾਣੀ ਦੀ ਵੀਡੀਓ ਆਉਣੀ ਹੈ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਹਾਣੀ ਸਾਡੀ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਪੁਸਤਕ ਚੱਲ ਰਹੀ ਹੈ ਮਿੱਧੇ ਹੋਏ ਫੁੱਲ, ਤੇ ਉਹਦੀ ਅਗਲੀ ਕਹਾਣੀ ਜਿਹੜੀ ਹੈ ਕੰਟੀਨਿਊ ਕਰਦੇ ਹੋਏ ਅਸੀਂ ਲੈ ਕੇ ਆਏ ਹਾਂ ਰੋਟੀ ਇੱਜ਼ਤ ਦੀ। ਕਹਾਣੀ ਸ਼ੁਰੂ ਕਰਨ ਲੱਗੇ ਹਾਂ ਜੀ। ਇੱਕ ਦਿਨ ਮੈਂ ਮੇਰੇ ਸ਼ਹਿਰ ਦੇ ਬੱਸ ਅੱਡੇ ਵਿੱਚ ਖੜ੍ਹਾ ਸੀ। ਭੀਖ ਮੰਗਣ ਵਾਲੀ ਇੱਕ ਸੋਹਣੀ ਸੁਨੱਖੀ ਕੁੜੀ, ਜਿਸ ਦੇ ਕੁੱਛੜ 'ਚ ਬੱਚਾ ਚੁੱਕਾ ਹੋਇਆ ਸੀ, ਮੰਗਦੀ ਮੰਗਦੀ ਇੱਕ ਕਾਰ ਕੋਲ ਪਹੁੰਚੀ। ਉਸ ਨੇ ਕਾਰ ਅੰਦਰ ਬੈਠੇ ਆਦਮੀ ਦੇ ਤਰਲੇ ਜਿਹੇ ਕਰਕੇ ਕਿਹਾ, "ਮੈਂ ਤੇ ਮੇਰੇ ਬੱਚੇ ਨੇ 2 ਦਿਨ ਤੋਂ ਕੁਝ ਵੀ ਨਹੀਂ ਖਾਧਾ। ਬੱਚਾ ਰੋਈ ਜਾ ਰਿਹਾ ਸੀ। ਕੁਝ ਦੇ ਦਿਓ ਬਾਬੂ ਜੀ। ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡੀ ਉੱਚੀ ਸ਼ਾਨ ਹੋਵੇ ਬਾਊ ਜੀ।" ਭੀਖ ਮੰਗਣ ਵਾਲੀ ਦੀ ਗੱਲ ਸੁਣ ਕੇ ਕਾਰ 'ਚ ਬੈਠੇ ਹੋਏ ਆਦਮੀ ਨੇ ਉਸਦੇ ਚਿਹਰੇ ਵੱਲ ਝਾਤੀ ਮਾਰੀ ਤੇ ਲਲਚਾਈ ਆਵਾਜ਼ ਵਿੱਚ ਕਿਹਾ, "ਛੱਡ ਭੀਖ ਮੰਗਣਾ, ਤੂੰ ਮੇਰੇ ਨਾਲ ਹੀ ਚੱਲ।" ਇਹ ਗੱਲ ਸੁਣਦੇ ਸਾਰ ਹੀ ਸਰਦੀ ਦੇ ਮਹੀਨੇ ਭੀਖ ਮੰਗਣ ਵਾਲੀ ਦੇ ਚਿਹਰੇ 'ਤੇ ਪਸੀਨੇ ਦੀਆਂ ਤਰੇਲੀਆਂ ਆ ਗਈਆਂ। ਆਪਣੇ ਮੱਥੇ 'ਤੇ ਹੱਥ ਮਾਰ ਕੇ ਸੋਚ ਰਹੀ ਸੀ ਕਿ ਮੈਂ ਇੰਨੇ ਕਮੀਨੇ ਆਦਮੀ ਤੋਂ ਭੀਖ ਕਿਉਂ ਮੰਗ ਲਈ। ਫਿਰ ਕਹਿਣ ਲੱਗੀ, "ਬਾਬੂ ਜੀ, ਅਸੀਂ ਤੁਹਾਡੀਆਂ ਔਰਤਾਂ ਵਾਂਗ ਟਕੇ-ਟਕੇ 'ਤੇ ਵਿਕਣ ਵਾਲੀਆਂ ਨਹੀਂ। ਅਸੀਂ ਮੰਗਦੇ ਜ਼ਰੂਰ ਹਾਂ, ਪਰ ਰੋਟੀ ਇੱਜ਼ਤ ਦੀ ਖਾਂਦੇ ਹਾਂ।" ਇਹ ਗੱਲ ਸੁਣਦਿਆਂ ਹੀ ਉਸਨੇ ਆਪਣੀ ਕਾਰ ਛੇਤੀ ਨਾਲ ਅੱਗੇ ਵਧਾ ਲਈ। ਸੋ ਇਹ ਸੀ ਸਾਡੀ ਅੱਜ ਦੀ ਕਹਾਣੀ ਰੋਟੀ ਇੱਜ਼ਤ ਦੀ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਅੱਗੇ ਵੀ ਅਸੀਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਹੈਲੋ ਦੋਸਤੋ।